ਸੁਖਪਾਲ ਸਿੰਘ ਖਹਿਰਾ ਨੂੰ ਹੈਡਲਾਈਨਸ 'ਚ ਰਹਿਣਾ ਪਸੰਦ ਹੈ। ਅੱਜ ਤਾਂ ਖਹਿਰਾ ਨੇ ਖੂਬ ਸੁਰਖੀਆਂ ਬਟੋਰੀਆਂ। ਬਠਿੰਡਾ 'ਚ ਕਨਵੈਨਸ਼ਨ ਕਰ ਖਹਿਰਾ ਨੇ ਖੁਦ ਨੂੰ ਚਮਕਾ ਕੇ ਪੇਸ਼ ਕੀਤਾ। ਵੈਸੇ ਸਮੇਂ-ਸਮੇਂ ਤੇ ਖਹਿਰਾ ਵਿਰੋਧੀਆਂ ਖਿਲਾਫ ਆਪਣੀ ਭੜਾਸ ਕੱਢਦੇ ਰਹਿੰਦੇ ਨੇ, ਪਰ ਅੱਜ ਤਾਂ ਸਟੇਜ ਤੋਂ ਆਪਣੀ ਹੀ ਪਾਰਟੀ ਦੀਆਂ ਧੱਜੀਆਂ ਉਡਾ ਦਿੱਤੀਆਂ।
ਪੰਜਾਬੀ ਏਕਤਾ ਜਿੰਦਾਬਾਦ! ਪੰਜਾਬੀ ਏਕਤਾ ਜਿੰਦਾਬਾਦ!
ਸੁੱਚਾ ਸਿੰਘ ਛੋਟੇਪੁਰ ਚੱਲ ਬਾਹਰ, ਗੁਰਪ੍ਰੀਤ ਸਿੰਘ ਘੁੱਗੀ ਚੱਲ ਬਾਹਰ, ਡਾਕਟਰ ਗਾਂਧੀ ਚੱਲ ਬਾਹਰ, ਹਰਿੰਦਰ ਸਿੰਘ ਖਾਲਸਾ ਚੱਲ ਬਾਹਰ, ਜੋਗਿੰਦਰ ਯਾਦਵ ਚੱਲ ਬਾਹਰ। ਅਸੀਂ ਇੱਕ ਗੱਠਜੋੜ ਦੀ ਸ਼ਕਲ ਵਿੱਚ ਪੰਜਾਬ ਨੂੰ ਇੱਕ ਬਹੁਤ ਸਾਫ਼ ਸੁਥਰਾ ਤੀਸਰਾ ਬਦਲ ਦੇਣ ਦੀ ਗੱਲ ਕਰਾਂਗੇ।
ਸਾਡੇ ਕੁਝ ਭਰਾ ਭੜਕ ਗਏ ਨੇ, ਕੁਝ ਗਲਤ ਰਾਹ ਤੇ ਪੈ ਗਏ ਨੇ, ਉਹਨੂੰ ਸਮਝਾ ਬੁਲਾ ਕੇ ਵਾਪਸ ਲਿਆ ਕੇ ਪਾਰਟੀ 'ਚ ਕੰਮ ਕਰਨਾ।
ਖਹਿਰਾ ਬੋਲਦਾ ਬਾਗੀ, ਸੰਧੂ ਬੋਲਦਾ ਬਾਗੀ, ਨਾਜਰ ਸਿੰਘ ਬੋਲਦਾ ਬਾਗੀ। ਪੰਜਾਬ ਦੇ ਲੋਕਾਂ ਦੀ ਜਾਨ ਲੱਗੀ ਯਾਰ।
ਨਹੀਂ, ਮੰਨ ਜਾਣ, ਬੜੇ ਸਿਆਣੇ ਲੀਡਰ ਨੇ, ਮੰਨ ਜਾਣਗੇ। ਉਹਨਾਂ ਨੂੰ ਪਤਾ ਪੰਜਾਬ ਦਾ ਭਲਾ ਕਿੱਥੇ ਆ, ਪੰਜਾਬੀਆਂ ਦਾ ਭਲਾ ਕਿੱਥੇ।
ਉਹ ਮੇਰਾ ਵੱਡਾ ਭਰਾ ਵਾ, ਪੰਜਾਬ ਲਈ ਇਮਾਨਦਾਰ ਆ, ਕਿਉਂ ਨਹੀਂ ਸਾਡੀ ਗੱਲ ਮੰਨੂਗਾ? ਜਿਹੜੀਆਂ ਉਹਦੀਆਂ ਗੱਲਾਂ ਆਪਾਂ ਰੱਖਾਂਗੇ, ਵਿਚਾਰ ਕਰਾਂਗੇ।
ਮਨੀਸ਼ ਕਹਿੰਦਾ, ਖਹਿਰਾ तो कभी अकाली दल, बीजेपी और कांग्रेस के खिलाफ कभी बोला ही नहीं। ਦੱਸੋ ਭਰਾਓ, ਮੈਂ ਬੋਲਿਆ ਕਿ ਨਹੀਂ ਬੋਲਿਆ? ਇੱਕੋ ਹੀ ਆਵਾਜ਼ ਵਿੱਚ ਬੋਲਦੇ, ਹਾਏ ਖਹਿਰਾ, ਹਾਏ ਖਹਿਰਾ, ਲਾਹ ਦਿਓ ਖਹਿਰਾ, ਲਾਹ ਦਿਓ ਖਹਿਰਾ। ਭਰਾਓ, ਆਹ ਇਹਨਾਂ ਦਾ ਏਜੰਡਾ ਸੀਗਾ। ਗੱਲ ਜਿਹੜੀ ਸ਼ੁਰੂ ਹੋਈ, ਚਾਹੇ ਸ਼ਾਇਦ 26 ਜੁਲਾਈ ਨੂੰ ਸਾਡੇ ਆਗੂਆਂ ਨੇ ਦਿੱਲੀ ਤੋਂ ਬੈਠ ਕੇ ਇੱਕ ਬਟਨ ਦਬਾ ਕੇ ਪੰਜਾਬੀਆਂ ਦੇ ਜਜ਼ਬਾਤਾਂ ਨੂੰ ਰੌਂਦ ਦਿੱਤਾ। ਗੱਲ ਉੱਥੋਂ ਸ਼ੁਰੂ ਹੋਈ, ਚੰਗਿਆੜੀ ਉੱਥੋਂ ਲੱਗੀ ਆ ਮੈਨੂੰ, ਜਦੋਂ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਹਟਾਇਆ ਗਿਆ। ਗੱਲ ਉੱਥੋਂ ਸ਼ੁਰੂ ਹੋਈ ਸੀਗੀ। ਔਰ ਅੱਜ ਮੇਰੇ ਮਾਣਯੋਗ ਐਮਐਲਏ ਸਾਹਿਬ ਨੇ, ਨਾਜਰ ਸਿੰਘ ਹੋਣਾਂ ਨੇ ਤੇ ਦੂਜਿਆਂ ਨੇ ਇਹ ਕਿਹਾ ਵਾ ਕਿ ਉਹਨਾਂ ਨੂੰ ਆਪਣਾ ਫੈਸਲਾ ਦਿੱਲੀ ਵਾਲਿਆਂ ਨੂੰ ਇਹ ਵਾਪਸ ਲੈਣਾ ਪਵੇਗਾ। ਔਰ ਸ਼ਾਇਦ ਮਤਾ ਵੀ, ਮੈਂ ਇਹ ਮੰਨੇ ਨਹੀਂ, ਇਹ ਮਤਾ ਵੀ ਇੱਕ ਲੈ ਕੇ ਆ ਰਹੇ ਨੇ ਕਿ ਅਸੀਂ ਉਸ ਫੈਸਲੇ ਦੇ ਉੱਤੇ ਨਜ਼ਰਸਾਨੀ ਕੀਤੀ ਜਾਵੇ। ਪਰੰਤੂ ਭਰਾਓ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਐਲਓਪੀ ਅਹੁਦੇ ਪਿੱਛੇ ਰਹਿ ਗਏ ਨੇ ਹੁਣ ਬਿਲਕੁਲ ਪੰਜਾਬ ਦੇ। ਐਦਾਂ ਦੇ ਅਹੁਦੇ, ਇਸ ਤਰ੍ਹਾਂ ਦੇ ਅਹੁਦੇ, ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਭਖਦੇ ਮਸਲਿਆਂ ਲਈ ਮੈਂ 100 ਅਹੁਦਾ ਕੁਰਬਾਨ ਕਰਨ ਨੂੰ ਤਿਆਰ ਹਾਂ ਭਰਾਓ, 100 ਅਹੁਦਾ ਕੁਰਬਾਨ ਕਰਨ ਨੂੰ ਤਿਆਰ ਹਾਂ। ਮੈਨੂੰ ਬੜਾ ਦੁੱਖ ਹੋਇਆ ਜਦੋਂ ਦਿੱਲੀ ਦੇ ਆਗੂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਲੰਟੀਅਰ ਕਨਵੈਨਸ਼ਨ ਗੈਰ ਜਮਹੂਰੀ ਆ, ਪਾਰਟੀ ਵਿਰੋਧੀ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਰਾਓ ਕਿ ਕੀ ਪੰਜਾਬ ਦੇ ਲੋਕ ਆਪਣੀ ਤਕਦੀਰ ਦਾ ਫੈਸਲਾ ਕਰਨ ਲਈ ਪੰਜਾਬ ਦੀ ਧਰਤੀ ਤੇ ਇਕੱਠੇ ਨਹੀਂ ਹੋ ਸਕਦੇ?
ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਤੱਕ 2017 ਦੀਆਂ ਚੋਣਾਂ ਦੀ ਹਾਰ ਅੱਜ ਤੱਕ ਉਸ ਦੇ ਉੱਤੇ ਕੋਈ ਨਜ਼ਰਸਾਨੀ ਨਹੀਂ ਕੀਤੀ ਗਈ। ਪਰਦਾ ਪਾ ਦਿਓ, ਪਰਦਾ ਪਾ ਦਿਓ, ਪਰਦਾ ਪਾ ਦਿਓ। ਖਹਿਰਾ ਬੋਲਦਾ ਬਾਗੀ, ਸੰਧੂ ਬੋਲਦਾ ਬਾਗੀ, ਨਾਜ਼ਰ ਸਿੰਘ ਬੋਲਦਾ ਬਾਗੀ। ਪੰਜਾਬ ਦੇ ਲੋਕਾਂ ਦੀ ਜਾਨ ਲੱਗੀ ਯਾਰ। ਇਹਨਾਂ ਦੀ ਨਲਾਇਕ ਨੀਤੀਆਂ ਦੇ ਕਰਕੇ ਦੋ ਸੂਬੇਦਾਰ ਆ ਗਏ ਇੱਥੇ। ਉਹ ਸੂਬੇਦਾਰਾਂ ਨੇ ਆਣ ਕੇ ਪੈਸਾ ਧੇਲਾ ਔਰ ਹਰ ਕਿਸਮ ਦਾ ਸ਼ੋਸ਼ਣ ਕੀਤਾ। ਉਹਨਾਂ ਸੂਬੇਦਾਰਾਂ ਨੇ ਆਣ ਕੇ ਪੰਜਾਬ ਦੇ ਬੰਦਿਆਂ ਨੂੰ ਪਿੱਛੇ ਕਰਤਾ। ਉਹਨਾਂ ਸੂਬੇਦਾਰਾਂ ਨੇ ਪੰਜਾਬ ਦੇ ਵਿੱਚ ਅਸੈਂਬਲੀ ਦੀਆਂ ਟਿਕਟਾਂ ਵੇਚਤੀਆਂ। ਉਹਨਾਂ ਸੂਬੇਦਾਰਾਂ ਨੇ ਪੰਜਾਬ ਦਾ ਭਵਿੱਖ ਸਿਰਫ ਆਪਣੇ ਹੈਂਕੜ ਦੀ ਖਾਤਰ ਪੰਜਾਬ ਦਾ ਭਵਿੱਖ ਉਹਨਾਂ ਨੇ ਦਾਅ ਤੇ ਲਾਤਾ ਭਰਾਓ। ਸੁੱਚਾ ਸਿੰਘ ਛੋਟੇਪੁਰ ਚੱਲ ਬਾਹਰ, ਗੁਰਪ੍ਰੀਤ ਸਿੰਘ ਘੁੱਗੀ ਚੱਲ ਬਾਹਰ, ਡਾਕਟਰ ਗਾਂਧੀ ਚੱਲ ਬਾਹਰ, ਹਰਿੰਦਰ ਸਿੰਘ ਖਾਲਸਾ ਚੱਲ ਬਾਹਰ, ਜੋਗਿੰਦਰ ਯਾਦਵ ਚੱਲ ਬਾਹਰ, ਪ੍ਰਸ਼ਾਂਤ ਭੂਸ਼ਣ ਚੱਲ ਬਾਹਰ। ਕਿੰਨੇ ਲੋਕਾਂ ਨੂੰ ਕੱਢਿਆ ਭਰਾਓ। ਔਰ ਜਿਸ ਢੰਗ ਦੇ ਨਾਲ ਗੱਲ, ਸਵਾਲ ਖਹਿਰੇ ਦਾ ਨਹੀਂਗਾ ਭਰਾਓ, ਸਵਾਲ ਇਹ ਹੈ ਕਿ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਦੀ ਮਾਨ ਤੇ ਮਰਿਆਦਾ ਨੂੰ ਛਿੱਕੇ ਤੇ ਟੰਗਿਆ ਇਹਨਾਂ ਨੇ। ਬਟਨ ਦਬਾ ਕੇ ਐਮਐਲਏ ਨੂੰ ਬਗੈਰ ਪੁੱਛੇ WhatsApp ਦੇ ਉੱਤੇ ਇਹਨਾਂ ਨੂੰ ਚਿੱਠੀ ਭੇਜ ਕੇ ਕਹਿਤਾ ਕਿ ਦਸਤਖਤ ਕਰਕੇ ਸਾਨੂੰ ਇੱਥੇ ਭੇਜ ਦਿਓ। ਗੈਰਤਮੰਦ ਐਮਐਲਏ ਨੇ ਦਸਤਖਤ ਨਹੀਂ ਕੀਤੇ, ਅੱਜ ਸਾਡੇ ਨਾਲ ਖੜੇ ਨੇ। ਲੁੱਟ ਤੇ ਖਸੁੱਟ, ਵਾਰੀਆਂ ਬੰਨ੍ਹ ਕੇ ਲੁੱਟ। ਪੰਜ ਵਾਰ ਮੁੱਖ ਮੰਤਰੀ, ਲੇਕਿਨ ਫਿਰ ਵੀ ਪੇਟ ਨਹੀਂ ਭਰਿਆ। ਦੋ ਵਾਰ ਮੁੱਖ ਮੰਤਰੀ, ਲੇਕਿਨ ਫਿਰ ਵੀ ਉਹਨਾਂ ਦਾ ਇਹ ਲੁੱਟਣ ਤੇ ਕੁੱਟਣ ਦਾ ਤਰੀਕੇਕਾਰ ਨਹੀਂ ਜਾ ਰਿਹਾ। ਕਾਂਗਰਸ ਪਾਰਟੀ ਨੇ ਆਪਣੇ ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਕਿਉਂਕਿ 10 ਸਾਲ ਜੋ ਸੰਤਾਪ ਹੰਢਾਇਆ ਪੰਜਾਬ ਦੇ ਲੋਕਾਂ ਨੇ, ਹਰ ਕਿਸਮ ਦਾ ਮਾਫੀਆ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੇ ਵਾਅਦੇ ਕੀਤੇ, ਗੁਟਕਾ ਸਾਹਿਬ ਫੜ ਕੇ ਵਾਅਦਾ ਕੀਤਾ ਭਰਾਓ। ਲੇਕਿਨ ਅੱਜ 16 ਮਹੀਨਿਆਂ ਦੀ ਰਾਜ ਪ੍ਰਬੰਧ ਤੋਂ ਬਾਅਦ ਅਗਰ ਤੁਸੀਂ ਅੱਖਾਂ ਬੰਦ ਕਰਕੇ ਇੱਕ ਵਾਰੀ ਆਪਣੀ ਅਮਰਿੰਦਰ ਦੀ ਰੀਲ ਚਲਾਓ ਆਪਣੇ ਸਾਹਮਣੇ, ਤਾਂ ਐਂ ਲੱਗੇਗਾ ਜਿਵੇਂ ਸੁਖਬੀਰ ਸਿੰਘ ਬਾਦਲ ਦਾ ਰਾਜ ਅੱਜ ਵੀ ਪੰਜਾਬ ਦੇ ਵਿੱਚ ਚੱਲ ਰਿਹਾ।
ਮੈਂ ਦਾਅਵੇ ਨਾਲ ਕਹਿ ਸਕਦਾ, ਇਸ ਇਕੱਠ ਵਿੱਚ ਬਹੁਤ ਦੂਸਰੀਆਂ ਪਾਰਟੀਆਂ ਦੇ ਲੋਕ ਆਏ ਨੇ। ਮੇਰਾ ਤੁਹਾਨੂੰ ਖੁੱਲ੍ਹਾ ਸੱਦਾ ਹੈ ਕਿ ਆਓ ਆਪਾਂ ਆਪਣੇ ਪੰਜਾਬ ਨੂੰ ਇੱਕ ਵਾਰ ਫਿਰ ਚਾਰਾ ਜੋਈ ਕਰਕੇ ਤੀਸਰਾ ਬਦਲ ਪੈਦਾ ਕਰਕੇ ਦਈਏ ਪੰਜਾਬ ਦੇ ਵਿੱਚ। ਇਸ ਮਕਸਦ ਲਈ ਅੱਜ ਆਪਾਂ ਇਕੱਠੇ ਹੋਏ ਹਾਂ। ਤੁਸੀਂ ਸਾਨੂੰ ਅਧਿਕਾਰ ਦਿਓਗੇ, ਅਸੀਂ ਲਾਈਕ ਮਾਈਂਡਡ ਬੰਦਿਆਂ ਨਾਲ, ਅਸੀਂ ਲਾਈਕ ਮਾਈਂਡਡ ਪਾਰਟੀਆਂ ਦੇ ਨਾਲ ਅਸੀਂ ਇੱਕ ਗੱਠਜੋੜ ਦੀ ਸ਼ਕਲ ਵਿੱਚ ਪੰਜਾਬ ਨੂੰ ਇੱਕ ਬਹੁਤ ਸਾਫ਼ ਸੁਥਰਾ ਤੀਸਰਾ ਬਦਲ ਦੇਣ ਦੀ ਗੱਲ ਕਰਾਂਗੇ। ਉਹ ਤਾਂ ਛੱਡ ਗਏ ਨੇ ਸਵਰਾਜ ਦਾ ਆਈਡੀਆ, ਜਿਹੜੇ ਕਹਿੰਦੇ ਸੀਗੇ ਅਸੀਂ ਹਰ ਗੱਲ ਮੁਹੱਲਿਆਂ ਚੋਂ ਲੋਕਾਂ ਨੂੰ ਪੁੱਛ ਕੇ ਕਰਾਂਗੇ। ਉਹ ਤਾਂ ਛੱਡ ਗਏ ਨੇ ਸਾਰਾ ਉਹ ਆਪਣਾ ਏਜੰਡਾ ਤੇ ਆਈਡੀਆ। ਪਰੰਤੂ ਅਸੀਂ ਲੋਕਤੰਤਰ ਵਿੱਚ ਵਿਸ਼ਵਾਸ ਕਰਨ ਵਾਲੇ, ਤਾਈਓ ਅਸੀਂ ਉਹਨਾਂ ਨੇ ਸੱਦਿਆ, ਅਸੀਂ ਕਿਹਾ ਸੀਗਾ ਡਾਇਲੌਗ ਨਹੀਂ ਤੋੜ ਸਾਂ, ਕਰੋ ਗੱਲ, ਪਰੰਤੂ ਉੱਥੇ ਕੋਈ ਬੁੱਕਤ ਨਹੀਂ ਹੈ ਭਰਾਓ। ਉਹ ਸਾਡਾ ਨਿਰਾਦਰ ਕਰਦੇ ਨੇ, ਉਹ ਸਾਨੂੰ ਝੇਡਾ ਕਰਦੇ ਨੇ। ਉਹ ਸਾਰੇ ਐਮਐਲਏ ਦੇ ਸਾਹਮਣੇ ਮਨੀਸ਼ ਕਹਿੰਦਾ, "खैरा तो कभी अकाली दल, बीजेपी और कांग्रेस के खिलाफ कभी बोला ही नहीं है।" ਦੱਸੋ ਭਰਾਓ, ਮੈਂ ਬੋਲਿਆ ਕਿ ਨਹੀਂ ਬੋਲਿਆ? ਜਿਹੜੇ ਇੱਥੇ ਕੋਈ ਸੂਬੇਦਾਰ ਜਿਹੇ ਬਣਾਏ ਆ ਬਨੌਟੀ, ਉਹ ਉਹਨਾਂ ਨੂੰ ਜਾ ਕੇ ਰਿਪੋਰਟਾਂ ਦੇਈ ਜਾਂਦੇ ਆ। ਪਤਾ ਸਭ ਕੁਝ ਉਹਨਾਂ ਨੂੰ ਵੈਸੇ, ਮਾਫ ਕਰਨਾ, ਪਤਾ ਸਭ ਕੁਝ ਹੈ, ਪਰ ਬਨੌਟੀ ਸੂਬੇਦਾਰਾਂ ਦੀ ਰਿਪੋਰਟਾਂ ਨੂੰ ਤਸਦੀਕ ਕਰਕੇ, ਇਹਨਾਂ ਨੂੰ ਆਧਾਰ ਬਣਾ ਕੇ ਸਾਡੇ ਖਿਲਾਫ ਐਕਸ਼ਨ ਲੈਣ ਲੱਗ ਜਾਂਦੇ ਆ। ਆ ਮੇਰੇ ਤੇ ਨਸ਼ਿਆਂ ਦਾ ਕੇਸ ਬਣਿਆ। ਹਲੇ ਅਕਾਲੀਆਂ ਤੇ ਬੀਜੇਪੀ ਤੇ ਕਾਂਗਰਸ ਨੇ ਤਾਂ ਆਪਣੀ ਗੱਲ ਕਹਿਣੀ ਸੀਗੀ। ਸਾਡੇ ਐਮਐਲਏ ਇੱਥੇ ਤੁਹਾਡੇ ਲਾਗੇ ਲਾਗੇ ਦੇ ਕਹਿੰਦੇ ਜੀ ਖਹਿਰੇ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਨੈਤਿਕਤਾ ਦੇ ਤੌਰ ਤੇ। ਉਹਨਾਂ ਨੂੰ ਬਰੂਦ ਮਿਲ ਗਿਆ। ਸਿਰਫ ਅਦਾਲਤ ਨੇ ਸਮਨ ਕੀਤਾ ਸੀ ਬਾਦਲ ਦੇ ਖਿਲਾਫ 2007 ਵਿੱਚ ਚਾਰਜ ਸ਼ੀਟ, ਜੇਲ੍ਹ ਜਾ ਚੁੱਕੇ ਸੀ, ਮੁੱਖ ਮੰਤਰੀ ਦੀ ਸਹੁੰ ਚੁੱਕੀ। ਅਮਰਿੰਦਰ ਸਿੰਘ ਦੇ ਦੋ ਮੁਕੱਦਮੇ, ਲੁਧਿਆਣਾ city centre, Amritsar improvement trust, charge sheet ਹੋ ਚੁੱਕੇ ਸੀਗੇ, ਮੁੱਖ ਮੰਤਰੀ ਬਣੇ ਨੇ। ਕੀ ਚਿਦੰਬਰਮ, ਕੀ ਵੀਰਭੱਦਰ, ਕੀ ਜੇਟਲੀ ਸਾਹਿਬ, ਸਾਰੇ ਅਦਾਲਤਾਂ ਤੋਂ ਸਮਨ ਨੇ। ਲੇਕਿਨ ਮੇਰੀ ਪਾਰਟੀ ਵਾਲਿਆਂ ਨੇ ਸਿਰਫ ਮੇਰੇ ਨਾਲ ਕਿੜ ਕੱਢਣ ਵਾਸਤੇ ਐਮਐਲਏ ਨੇ, ਉਹਨਾਂ ਨੇ ਕਿਹਾ, ਲਿਓ ਵੀ ਮੌਕਾ ਆ ਗਿਆ, ਕਾਬੂ ਆ ਗਿਆ ਖਹਿਰਾ, ਅਸਤੀਫਾ ਮੰਗ ਲਿਆ। ਫਿਰ ਆਹ ਰੌਲਾ ਪਿਆ 2020 ਦੇ ਰੈਫਰੈਂਡਮ ਤੇ। ਮੈਂ ਤਾਂ ਪੰਜਾਬ ਦੇ ਨਾਲ ਵਿਤਕਰੇ ਗਿਣਾਏ ਸਾਰੇ, ਕੀ ਕੀ ਦਾਸਤਾਨ ਹੈ। ਸਾਡਾ ਪੰਜਾਬੀ ਸੂਬਾ ਲੈਣ ਵਾਸਤੇ ਜ਼ੁਬਾਨ ਦੇ ਆਧਾਰ ਤੇ ਸਾਨੂੰ ਮੋਰਚਾ ਲਾਉਣਾ ਪਿਆ, ਕੁਰਬਾਨੀਆਂ ਦੇਣੀਆਂ ਪਈਆਂ ਤੇ ਮਿਲਿਆ ਲੰਗੜਾ ਲੂਲਾ ਸੂਬਾ। ਉਸ ਤੋਂ ਬਾਅਦ ਸਾਡੇ ਪਾਣੀ ਖੋਹ ਲਏ ਦਰਿਆਵਾਂ ਦੇ, ਦੂਜੇ ਸੂਬਿਆਂ ਨੇ ਲੈ ਲਏ, ਵਿਤਕਰਾ।
ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਬਹੁਤ ਦੁਖਦਾਈ ਵੱਡਾ ਬਲੰਡਰ। ਹਜ਼ਾਰਾਂ ਸਿੱਖਾਂ ਨੂੰ ਦਿੱਲੀ ਸਮੇਤ ਸਾਰੇ ਸ਼ਹਿਰਾਂ ਦੇ ਵਿੱਚ ਟਾਇਰ ਪਾ ਕੇ ਗਲਾਂ ਵਿੱਚ ਸਾੜ ਦਿੱਤਾ, ਭੈਣਾਂ ਦਾ ਬਲਾਤਕਾਰ ਕੀਤਾ, ਸਿੱਖ ਕਤਲੇਆਮ ਕੀਤਾ, ਵਿਤਕਰਾ ਸਾਡੇ ਨਾਲ ਹੋਇਆ। ਇਹਦਾ ਮਤਲਬ ਕਿ ਮੈਂ ਵਿਤਕਰਾ ਵੀ ਨਹੀਂ ਜਾਣਾ ਸਕਦਾ? ਸਾਡੀ ਪਾਰਟੀ ਵਾਲਿਆਂ ਨੇ ਫੇਰ ਛਾਲਾਂ ਮਾਰੀਆਂ ਆ ਬਨੌਟੀ ਜਿਹੇ ਬੰਦਿਆਂ ਨੇ, ਕਹਿੰਦੇ ਖਹਿਰੇ ਦੇ ਖਿਲਾਫ ਐਕਸ਼ਨ ਹੋਊਗਾ। ਫਿਰ ਬਰੂਦ ਦਿੱਤਾ ਅਕਾਲੀਆਂ ਤੇ ਕਾਂਗਰਸੀਆਂ ਨੂੰ। ਇਹਦਾ ਮਤਲਬ ਮੇਰੇ ਨਾਲ ਸਾਜ਼ਿਸ਼ ਕਰ ਰਹੇ ਸੀ ਨਾ। ਇਹਦਾ ਮਤਲਬ ਉਹ ਨਹੀਂ ਚਾਹੁੰਦੇ ਸੀ ਕਿ ਖਹਿਰਾ ਲੀਡਰ ਆਫ ਆਪੋਜੀਸ਼ਨ ਬਣਿਆ ਰਵੇ। ਤੁਸੀਂ ਕਦੀ ਸਾਰੀਆਂ ਪਾਰਟੀਆਂ ਨੂੰ ਇੱਕ ਸੁਰ ਵਿੱਚ ਬੋਲਦੇ ਦੇਖਿਆ? ਕਿਸੇ ਮੁੱਦੇ ਤੇ ਕਾਂਗਰਸੀ ਅਕਾਲੀ ਇਕੱਠੇ ਦੇਖਿਆ? ਲੇਕਿਨ ਖਹਿਰੇ ਦੇ ਖਿਲਾਫ ਕਾਂਗਰਸ, ਅਕਾਲੀ, ਬੀਜੇਪੀ, ਸਾਡੇ ਸੂਬੇਦਾਰ ਇੱਕੋ ਹੀ ਆਵਾਜ਼ ਵਿੱਚ ਬੋਲਦੇ, ਹਾਏ ਖਹਿਰਾ, ਹਾਏ ਖਹਿਰਾ, ਲਾ ਦਿਓ ਖਹਿਰਾ, ਲਾ ਦਿਓ ਖਹਿਰਾ ਭਰਾਓ। ਆ ਇਹਨਾਂ ਦਾ ਏਜੰਡਾ ਸੀਗਾ।